ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਜਿਹੜੀ ਕਣਕ ਕਰੰਡ ਹੋ ਜਾਂਦੀ ਤੇ ਉਹਦੇ ਉੱਪਰ ਵੱਖ-ਵੱਖ ਤਰੀਕੇ ਨਾਲ ਜਿਹੜਾ ਕਿਸਾਨ ਜਿਹੜਾ ਆਪੋ ਆਪਣਾ ਜਿਹੜਾ ਫਾਰਮੂਲਾ ਵਰਤਦੇ ਆ। ਤੇ ਕਿਸਾਨ ਭਰਾ, ਜਿਹੜਾ ਅੱਜ ਤਵੀਆਂ ਵਾਲਾ ਰਿਜ਼ਲਟ ਆ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਵੀ ਜਿਹੜੀ ਕਣਕ ਕਰੰਡ ਹੋਈ ਸੀ, ਤਵੀਆਂ ਮਾਰੀਆਂ ਸੀ, ਤਾਂ ਕਿੱਦਾਂ ਤਵੀਆਂ ਮਾਰੀਆਂ ਤੇ ਕਿੱਦਾਂ ਦਾ ਉਹਦਾ ਰਿਜ਼ਲਟ ਆ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਦਿਖਾਉਣੀ ਵੀਡੀਓ ਦੇ ਵਿੱਚ ਕਿ ਤਵੀਆਂ ਵਾਲਾ ਜਿਹੜਾ ਕਰੰਡ ਦੇ ਉੱਪਰ ਫਾਰਮੂਲਾ ਪਾਸ ਆ ਜਾਂ ਫੇਲ ਆ। ਸੋ ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾ, ਜਦੋਂ ਵੀ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਤੇ ਕਈ ਵਾਰ ਜਦੋਂ ਮੀਂਹ ਪੈਣ ਕਾਰਨ ਆਪਣੀ ਕਣਕ ਜਿਹੜੀ ਕਰੰਡ ਹੋ ਜਾਂਦੀ ਆ, ਤਾਂ ਉਹਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਕਿਸਾਨ ਵੀਰ ਫਾਰਮੂਲੇ ਵਰਤਦੇ ਆ। ਤਾਂ ਆਪੋ ਆਪਣੇ ਤਜਰਬੇ ਦੇ ਹਿਸਾਬ ਨਾਲ ਕਿਸਾਨ ਵੀਰ ਜਿਹੜਾ ਫਾਰਮੂਲਾ ਵਰਤਦੇ ਆ। ਤਾਂ ਕਿਸਾਨ ਭਰਾਓ, ਇਹ ਵੀ ਕਣਕ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਵੀ ਕਰੰਡ ਹੋਈ ਸੀ, ਤਾਂ ਵੈਸੇ ਤੁਹਾਨੂੰ ਵੀਡੀਓ ਵਿੱਚ ਜਰਮੀਨੇਸ਼ਨ ਬਹੁਤ ਇਹਦੀ ਵਧੀਆ ਦਿਖ ਰਹੀ ਹੋਊਗੀ। ਤਾਂ ਇਹਦੇ ਉੱਪਰ ਜਿਹੜੀ ਬੰਦ ਤਵੀਆਂ ਮਾਰੀਆਂ ਗਈਆਂ, ਯਾਨੀ ਕਿ ਟਾਇਰ ਚੱਕ ਕੇ ਤਾਂ ਬੰਦ ਤਵੀਆਂ ਮਾਰੀਆਂ ਗਈਆਂ। ਤਾਂ ਤੁਸੀਂ ਦੇਖ ਸਕਦੇ ਜੀ ਕਿ ਵੀ ਜਿਹੜੀ ਇਹਦੀ ਜਰਮੀਨੇਸ਼ਨ ਆ ਬਹੁਤ ਵਧੀਆ ਤੇ ਸ਼ਾਨਦਾਰ ਹੋਈ ਆ। ਸਾਹਮਣੇ ਤੁਸੀਂ ਦੇਖ ਰਹੇ, ਹੋ ਸਕਦਾ ਵੀਡੀਓ ਥੋੜ੍ਹਾ ਜਿਹਾ ਕਲੀਅਰ ਘੱਟ ਹੁੰਦਾ ਹੋਵੇ, ਪਰ ਜਿਹੜਾ ਅੱਖੀ ਦੇਖੀ ਚੀਜ਼ ਉਹ ਬਹੁਤ ਵੈਸੇ ਤੁਸੀਂ ਦੇਖ ਸਕਦੇ ਵੀ ਕਿੱਡੀ ਸ਼ਾਨਦਾਰ ਜਿਹੜੀ ਜਰਮੀਨੇਸ਼ਨ ਆ ਉਹ ਹੋਈ ਆ। ਯਾਨੀ ਕਿ ਜਿਹੜੇ ਵੀ ਕਿਸਾਨ ਵੀਰਾਂ ਦੀ ਕਣਕ ਕਿਸੇ ਵੀ ਕਾਰਨ ਕਰੰਡ ਹੋ ਜਾਂਦੀ, ਇਹ ਫਾਰਮੂਲਾ ਹਮੇਸ਼ਾ ਯਾਦ ਰੱਖਿਓ ਬਈ ਤੁਸੀਂ ਜਿਹੜਾ ਬੰਦ ਤਵੀਆਂ ਮਾਰ ਸਕਦੇ। ਤੇ ਬੰਦ ਤਵੀਆਂ ਮਾਰਨ ਦਾ ਤਰੀਕਾ ਕੀ ਆ ਵੀ ਜਿਹੜੇ ਰੋਕ ਆਪਾਂ ਬਿਜਾਈ ਕੀਤੀ ਹੁੰਦੀ ਆ, ਖਾਸ ਕਰਕੇ ਸੁਪਰ ਸੀਡਰ ਦੇ ਵਿੱਚ, ਜਦੋਂ ਆਪਾਂ ਜਿਹੜੀ ਸਾਈਡ ਨੂੰ ਆਪਾਂ ਸੁਪਰ ਸੀਡਰ ਦੀ ਬਿਜਾਈ ਕੀਤੀ, ਉਸੇ ਰੋਗ ਹੀ ਆਪਾਂ ਜਿਹੜੀਆਂ ਤਵੀਆਂ ਮਾਰਨੀਆਂ। ਯਾਨੀ ਕਿ ਜਿੱਦਾਂ ਆਪਾਂ ਸੁਪਰ ਸੀਡਰ ਅੱਗੇ ਅੱਗੇ ਬੀਜਦਾ ਜਾਂਦਾ, ਪਿੱਛੇ ਪਿੱਛੇ ਉੱਦਾਂ ਹੀ ਆਪਾਂ ਤਵੀਆਂ ਮਾਰਨੀਆਂ, ਉਸੇ ਤਰੀਕੇ ਨਾਲ ਤੁਸੀਂ ਤਵੀਆਂ ਮਾਰਨੀਆਂ। ਤਾਂ ਤੁਸੀਂ ਦੇਖ ਸਕਦੇ ਵੀ ਜਰਮੀਨੇਸ਼ਨ ਕਿੱਡੀ ਵਧੀਆ ਆਈ ਆ। ਤਾਂ ਤਵੀਆਂ ਲੱਗੀਆਂ ਵੀ ਤੁਸੀਂ ਦੇਖ ਸਕਦੇ ਜੀ ਵੀ ਕਈ ਵਾਰ ਕਿਸਾਨ ਵੀ ਡਾਊਟ ਕਰ ਲੈਂਦੇ ਵੀ ਸ਼ਾਇਦ ਫੇਕ ਵੀਡੀਓ ਜਾਂ ਇੱਦਾਂ ਉੱਦਾਂ। ਆਹ ਦੇਖ ਲਓ ਵੀ ਤਵੀਆਂ ਵੱਜੀਆਂ, ਤਵੀਆਂ ਨੇ ਉੱਪਰੋਂ ਜਿਹੜਾ ਛਿੱਕਰ ਜਿਹਾ ਆ ਜਾਂਦਾ, ਯਾਨੀ ਕਿ ਉੱਤੋਂ ਜਿਹੜੀ ਮਿੱਟੀ ਟਾਈਟ ਹੋ ਜਾਂਦੀ, ਜਿਹਦੇ ਕਰਕੇ ਜਰਮੀਨੇਸ਼ਨ ਨਹੀਂ ਹੁੰਦੀ। ਤਾਂ ਦੇਖੋ ਬਈ ਤਵੀਆਂ ਮਾਰਨ ਤੋਂ ਬਾਅਦ ਜਿਹੜਾ ਬਹੁਤ ਵਧੀਆ ਸ਼ਾਨਦਾਰ ਜਰਮੀਨੇਸ਼ਨ। ਇਹਦੇ ਕਿਸਾਨ ਭਰਾ, ਜਦੋਂ ਵੀ ਆਪਾਂ ਤਵੀਆਂ ਮਾਰਨੇ, ਥੋੜ੍ਹਾ ਜਿਹਾ ਧਿਆਨ ਰੱਖਣਾ ਵੀ ਕਈ ਵਾਰ ਆਪਾਂ ਜ਼ਿਆਦਾ ਜਿਹੜੀਆਂ ਤੇਜ਼ ਭਜਾ ਕੇ ਤਵੀਆਂ ਮਾਰਦੇ ਹਾਂ, ਉਹਦੇ ਕਾਰਨ ਜਦੋਂ ਕਈ ਵਾਰ ਤਵੀਆਂ ਨੂੰ ਝਟਕਾ ਵੱਜਦਾ, ਤਵੀਆਂ ਡੂੰਘੀਆਂ ਵੀ ਲੱਗ ਜਾਂਦੀਆਂ, ਉਹਦੇ ਕਰਕੇ ਕਈ ਵਾਰ ਦਾਣੇ ਪੁੱਟੇ ਜਾਂਦੇ ਆ। ਪਰ ਇਹ ਜਿਹੜਾ ਫਾਰਮੂਲਾ ਵਧੀਆ ਕਿ ਦੁਬਾਰਾ ਆਪਣਾ ਖਰਚਾ ਕਰਨ ਨੂੰ, DAP ਪਾਉਣ ਨਾਲੋਂ, ਬੀਜ ਪਾਉਣ ਨਾਲੋਂ ਵਧੀਆ ਤਜਰਬਾ ਹੈਗਾ ਵੀ ਤੁਸੀਂ ਜਿਹੜਾ ਤਵੀਆਂ ਮਾਰ ਕੇ ਤਾਂ ਆਪਣੀ ਜਿਹੜੀ ਜਰਮੀਨੇਸ਼ਨ ਵਧੀਆ ਕਣਕ ਦੀ ਕਰਾ ਸਕਦੇ ਜੇ। ਇੱਥੇ ਕਿਸਾਨ ਭਰਾ ਇੱਕ ਗੱਲ ਦਾ ਵੀ ਧਿਆਨ ਰੱਖਣਾ, ਮੈਂ ਕਈ ਵਾਰ ਆਪਣੇ ਕੋਲ ਜ਼ਿਆਦਾ ਜਿੰਨੀਆਂ ਆਪਾਂ ਹੌਲੀਆਂ ਤਵੀਆਂ ਲਵਾਂਗੇ, ਓਨਾ ਆਪਾਂ ਜਿਹੜਾ ਇਹਦਾ ਵਧੀਆ ਰਿਜ਼ਲਟ ਮਿਲੂਗਾ, ਕਿਉਂਕਿ ਜ਼ਿਆਦੀਆਂ ਫਿਰ ਡੂੰਘੀਆਂ ਨਹੀਂ ਲੱਗਦੀਆਂ, ਓਨੀਆਂ ਕੁ ਲੱਗਣਗੀਆਂ ਕਿ ਜਿਹਦੇ ਨਾਲ ਆਪਣੇ ਜਿਹੜੇ ਬੀਜ ਆ ਉਹਦੀ ਜਰਮੀਨੇਸ਼ਨ ਵਧੀਆ ਹੋ ਸਕੇ। ਤਾਂ ਇਸ ਤਰੀਕੇ ਕਿਸਾਨ ਭਰਾ ਤੁਸੀਂ ਜਿਹੜਾ ਇਹ ਤਜਰਬਾ ਕਰ ਸਕਦੇ। ਜੇਕਰ ਤੁਹਾਡੇ ਕਿਸੇ ਕਿਸਾਨ ਵੀਰ ਦੇ ਆਉਣ ਹੋਣ ਜਾਂ ਅੱਗੇ ਆਉਣ ਵਾਲੇ ਸਮੇਂ 'ਚ ਕਿਤੇ ਮੀਂਹ ਪੈਣ ਕਿਸੇ ਕਾਰਨ ਵੀ ਕਣਕ ਕਰੰਡ ਹੋ ਜਾਂਦੀ, ਤਾਂ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਤੇ ਇਸ ਤਰੀਕੇ ਤੁਸੀਂ ਬੰਦ ਕਰਕੇ ਤਵੀਆਂ ਤੇ ਤੁਸੀਂ ਜਿਹੜੀਆਂ ਉਸੇ ਰੋਗ ਹੀ ਮਾਰਨੀਆਂ ਜਿਸ ਰੋਗ ਸਿਆੜ ਆ।
ਯਾਨੀ ਕਿ ਜਿਸ ਰੋਗ ਨੂੰ ਤੁਸੀਂ ਸਾਈਡ ਨੂੰ ਕਣਕ ਕੇਰੀ ਆ, ਉਸੇ ਰੋਗ ਤਵੀਆਂ ਮਾਰਨੀਆਂ, ਦੂਜੀ ਓਪੋਜਿਟ ਨਹੀਂ ਮਾਰਨੀਆਂ। ਕਈ ਵਾਰ ਆਪਾਂ ਓਪੋਜਿਟ ਮਾਰਦੇ, ਉਹਦੇ ਕਰਕੇ ਫਿਰ ਜ਼ਿਆਦਾ ਕਈ ਵਾਰ ਬੀਜ ਆਪਣਾ ਪੱਟਿਆ ਜਾਂਦਾ। ਤਾਂ ਉਸੇ ਰੋਗ ਹੀ ਮਾਰਨੇ ਜੇ ਸਿਆੜਾਂ ਦੇ ਹਿਸਾਬ ਨਾਲ ਆਪਾਂ ਤੁਰਿਆ, ਜਿੱਦਾਂ ਸੁਪਰ ਸੀਡਰ ਆਪਾਂ ਚਲਾਉਣੇ, ਉਸੇ ਰੋਗ ਹੀ ਆਪਾਂ ਜਿਹੜੀਆਂ ਤਵੀਆਂ ਮਾਰ ਕੇ ਤਾਂ ਆਪਣੀ ਜਿਹੜੀ ਕਣਕ ਦੀ ਜਰਮੀਨੇਸ਼ਨ ਕਰਾ ਸਕਦੇ ਹਾਂ। ਇਹ ਕਿਸਾਨ ਭਰਾ ਬਹੁਤ ਵਧੀਆ ਤੇ ਤਵੀਆਂ ਖਾਸ ਕਰਕੇ ਹੌਲੀਆਂ ਜਿੰਨੀਆਂ ਆਪਾਂ ਕਈ ਵਾਰ ਆਪਣੇ ਕੋਲ 20 18 ਜਾਂ 20 ਤਵੀਆਂ ਹੁੰਦੀਆਂ, ਅਤੇ ਜੇਕਰ ਆਪਾਂ ਨੂੰ 14 ਤਵੀਆਂ ਮਿਲ ਜਾਣ ਤਾਂ ਉਹ ਵੀ ਵਧੀਆ। ਵੈਸੇ ਤੇ 18 ਤਵੀਆਂ ਵਧੀਆ ਅਤੇ 18 ਤਵੀਆਂ ਦਾ ਬਹੁਤ ਵਧੀਆ ਰਿਜ਼ਲਟ ਆ, ਪਰ ਤਵੀਆਂ ਬਿਲਕੁਲ ਸਹਿਜੇ ਸਹਿਜੇ ਮਾਰਨੀਆਂ, ਜ਼ਿਆਦਾ ਤੇਜ਼ ਟਰੈਕਟਰ ਨਹੀਂ ਭਜਾਉਣਾ। ਕਈ ਵਾਰ ਆਪਾਂ ਸੋਚਦੇ ਵੀ ਜਲਦੀ ਕੰਮ ਨਿਬੇੜ ਦਈਏ, ਤਾਂ ਉਹਦੇ ਨਾਲ ਫਿਰ ਥੋੜ੍ਹਾ ਜਰਮੀਨੇਸ਼ਨ 'ਤੇ ਆਪਣੇ ਪ੍ਰਭਾਵ ਪਊਗਾ। ਅਤੇ ਵੈਸੇ ਕਿਸਾਨ ਭਰਾ ਜਿਹੜੀ ਜਰਮੀਨੇਸ਼ਨ ਬਹੁਤ ਵਧੀਆ ਹੋ ਚੁੱਕੀ ਆ, ਤਾਂ ਤੁਸੀਂ ਇਹ ਫਾਰਮੂਲਾ ਵਰਤ ਸਕਦੇ। ਸੋ ਵੀਡੀਓ ਚੰਗੀ ਲੱਗੇ ਤਾਂ ਆਪਣੇ ਭਰਾ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।